ਪਰਚਾ ਵੀ ਕਰਾਵਾਂਗੇ, ਜੇਲ੍ਹ ਵੀ ਭੇਜਾਂਗੇ।
ਤੂੰ ਜੋ ਮਰਜ਼ੀ ਕਰ ਲਾ, ਅੰਕੁਰ ਨਰੂਲਾ ਨੂੰ ਕਹਿ ਠੋਕ ਕੇ ਮੈਂ ਕਹਿਣਾ ਅੰਕੁਰ ਨਰੂਲਾ ਸਿਰੇ ਦਾ ਪਖੰਡੀ ਹੈ, ਜਿਹੜਾ ਕੁਝ ਕਰਨਾ ਕਰੇ। ਮਾਫੀ ਨਾ ਅੱਜ ਮੰਗਾ, ਤੇਰੇ ਤੋਂ ਤਾਂ ਵੱਡੇ ਵੱਡੇ ਇੱਥੇ ਆ ਕੇ ਚਲੇ ਗਏ, ਨਾ ਮਾਫੀ ਅੱਜ ਮੰਗਾ ਨਾ ਮੰਗਾ ਕੱਲ।
ਇਸੇ ਨਾਲ ਹੀ ਮੇਰਾ ਸਵਾਲ ਆ।
ਇਸ ਕਰਕੇ ਮੈਂ ਇੱਕ ਮਿੰਟ ਗੱਲ ਕੰਪਲੀਟ ਹੋ, ਸਵਾਲ ਕਰ ਲਈ, ਮੈਂ ਕਿਹੜਾ ਮੈਂ ਕਿਹੜਾ ਭੱਜਦਾ, ਮੈਂ ਸਵਾਲਾਂ ਤੋਂ ਪਹਿਲਾਂ ਮੈਂ ਨਾ ਮੈਂ ਸਵਾਲ ਸਵਾਲ ਪਹਿਲਾਂ ਮੇਰੀ ਗੱਲ ਕੰਪਲੀਟ ਹੋਣ ਦਿਓ।
ਨਹੀਂ, ਤੁਹਾਡਾ ਤੁਹਾਡੇ ਤੁਹਾਡਾ ਜਵਾਬ ਸੌਖਾ ਹੋ ਜਾਊਗਾ।
ਮੈਂ ਕ੍ਰਿਸਚੀਅਨ ਧਰਮ ਦੇ ਵਿਰੁੱਧ ਨਹੀਂ ਹੈਗਾ, ਮੈਂ ਪਖੰਡ ਦੇ ਵਿਰੁੱਧ ਹਾਂ। ਜੇ ਅਸੀਂ ਧਰਮ ਦੀ ਗੱਲ ਕਰੀਏ ਜਾਂ ਮੈਂ ਯੀਸੂ ਜੀ ਦੀ ਗੱਲ ਕਰਾਂ, ਅਸੀਂ ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ। ਮੈਂ ਯੂਰਪ ਦੇ ਵਿੱਚ ਗਿਆ, ਮੈਂ ਇੱਥੇ ਵੀ ਕਿਸੇ ਚਰਚ ਜਾ ਸਕਦਾ, ਮੈਂ ਜਾਊਂ, ਮੱਥਾ ਟੇਕੂੰਗਾ, ਮੇਰੀ ਆਸਥਾ। ਜਿਹੜੇ ਅੰਕੁਰ ਨਰੂਲੇ ਵਰਗੇ ਨੇ, ਇਹ ਸਾਰੇ ਟੌਪ ਦੇ ਪਖੰਡੀ ਬੰਦੇ ਨੇ। ਹੁਣ ਅੰਕੁਰ ਨਰੂਲਾ, ਉਹਦੇ ਬਹੁਤ ਮਿਰਚਾਂ ਲੱਗੀਆਂ ਹੋਈਆਂ ਨੇ, ਭਾਨੇ ਨੇ ਮੇਰੇ ਖਿਲਾਫ ਮੋਰਚਾ ਖੋਲ੍ਹਤਾ। ਇੱਕ ਦਿਨ ਤੂੰ ਯਾਦ ਰੱਖੀ ਵੀ ਤੇਰਾ ਤੂੰ ਜ਼ੀਰੋ ਹੋ ਜਾਏਗਾ। ਤੈਨੂੰ ਮੈਂ ਗੱਲ ਦੱਸ, ਤੇਰਾ ਜਿਹੜੀ ਸਾਰੀ ਨਿਉ ਟਿਕੀ ਹੋਈ ਆ ਪਖੰਡ ਦੇ ਸਿਰ ਤੇ ਟਿਕੀ ਹੋਈ ਆ। ਹੁਣ ਇੱਕ ਏਜੰਟ ਵੀਜ਼ਾ ਲੱਗਣ ਤੋਂ ਪਹਿਲਾਂ ਵੱਡੇ ਵੱਡੇ ਸੁਪਨੇ ਦਿਖਾਉਂਦਾ, ਬਾਅਦ ਚ ਲੋਕਾਂ ਨੇ ਪੈਸੇ ਲੈ ਕੇ ਮੁੱਕਰ ਜਾਂਦਾ। ਹੁਣ ਇਹੀ ਕੰਮ ਇਹਨਾਂ ਦਾ, ਇਹੀ ਇਹਨਾਂ ਦਾ ਕੰਮ ਕੀ ਆ? ਇਹਨਾਂ ਦਾ ਆਪਣੇ ਆਪ ਨੂੰ ਤਕੜਾ ਕਰਕੇ ਆਪਣੀ ਵੋਟ ਬੈਂਕ ਇਕੱਠੀ ਕਰਨੀ, ਜਿਵੇਂ ਸਰਸੇ ਵਾਲੇ ਬਾਬੇ ਨੇ ਕੀਤਾ ਸੀਗਾ। ਹੁਣ ਯੀਸੂ ਜੀ ਦਾ ਕੀ, ਯੀਸੂ ਦੀ ਸਿੱਖਿਆ ਕੀ ਆ, ਯੀਸੂ ਜੀ ਕਹਿ ਕੀ ਰਹੇ ਨੇਗੇ, ਯੀਸੂ ਜੀ ਸੂਲੀ ਤੇ ਕਿਉਂ ਚੜੇ, ਇਹ ਸਮਝਣ ਵਾਲੀ ਗੱਲ ਆ। ਸੱਚ ਕਰਕੇ ਸੂਲੀ ਤੇ ਚੜੇ ਹੋ। ਜਿਹੜਾ ਕਿ ਇਹ ਕਹਿ ਦੇਣਾ ਕਿ ਅਸੀਂ ਤਾਂ ਜੀ ਅਸੀਂ ਤਾਂ ਜੀ ਪਾਣੀ ਮਾਰ ਕੇ ਸੀ, ਮੰਤਰ ਮਾਰ ਕੇ ਸੀ, ਮੱਥੇ ਤੇ ਹੱਥ ਧਰ ਕੇ ਇਲਾਜ ਕਰ ਦਿੰਦੇ ਆ, ਇਹਦੇ ਵਿੱਚੋਂ ਪ੍ਰੇਤ ਖਤਮ ਕਰਤਾ, ਇਹ ਪਖੰਡ ਨਹੀਂ ਹੈਗਾ? ਜੇ ਮੈਨੂੰ ਨਹੀਂ ਪਖੰਡ ਹੈਗਾ ਤਾਂ ਮੈਨੂੰ ਦੱਸੋ। ਅਸੀਂ ਤੇਰੇ ਨਾਲ ਅਸੀਂ ਮੱਥੇ ਤੇ ਹੱਥ ਧਰ ਕੇ ਇਹ ਕਰਤਾ ਸੀ, ਉਹ ਕਰਤਾ, ਉਹ ਕਰਤਾ। ਪਰਮਾਤਮਾ ਦੀ ਜਿਹੜੀ ਅਸਲ ਦੇ ਵਿੱਚ ਸਹੀ ਕ੍ਰਿਸਚੀਅਨ ਨੇਗੇ, ਸਮਝੋ, ਉਹ ਸਾਰੇ ਪਰਮਾਤਮਾ ਦੀ ਪ੍ਰੇਅਰ ਕਰਦੇ ਨੇਗੇ। ਪਰਮਾਤਮਾ ਅੱਗੇ ਅਸੀਂ ਸਿੱਖ ਵੀ ਪ੍ਰੇਅਰ ਕਰਦੇ ਹਾਂ।
ਤੁਹਾਡੇ ਆਪਦੇ ਧਰਮ 'ਚ ਬੜੇ ਰੌਲੇ ਆ, ਆਪਣਾ ਧਰਮ ਦੇਖੋ ਤੁਸੀਂ, ਦੂਜੇ ਧਰਮਾਂ 'ਚ ਕਿਉਂ ਲੱਤਾਂ ਅਡਾਉਣੇ?
ਮੈਂ ਤਾਂ ਕੋਈ ਧਰਮ ਦਾ ਹੈ ਨਹੀਂਗਾ, ਸਮਝ ਲੈ ਯਾਰ। ਮੈਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਤਾਂ ਕਿਸੇ ਧਰਮ ਨੂੰ ਮੰਨਦਾ ਹੀ ਨਹੀਂ, ਮੈਂ ਤਾਂ ਗੁਰੂ ਗੁਰੂ ਨੂੰ ਮੰਨਦਾ। ਧਰਮ ਕੀ ਹੈ? ਧਰਮ ਕਮਾਉਣਾ ਪੈਂਦਾ। ਕ੍ਰਿਸਮਸ ਡੇ ਮਨਾਉਣਾ ਚਾਹੀਦਾ, ਦੇਖੋ ਬੜੀ ਵੱਡੀ ਗੱਲ ਆ ਹਨਾ, ਕ੍ਰਿਸਮਸ ਡੇ ਹਰ ਇੱਕ ਦੇ ਗੁਰੂ ਦਾ ਪ੍ਰਕਾਸ਼ ਦਿਹਾੜਾ, ਕਿਸੇ ਦਾ ਵੀ ਜਿਹਦੀ ਧਰਮ ਨਾਲ ਉਹਦੇ ਨਾਲ ਆਸਥਾ ਜੁੜੀ ਹੋਈ ਉਹ ਮਨਾਉਣਾ ਚਾਹੀਦਾ।
ਉਹ ਕਹਿੰਦੇ ਭਾਨਾ ਮਾਫੀ ਮੰਗੇ, ਅੰਕੁਰ ਨਰੂਲਾ ਦਾ ਅਪਮਾਨ ਹੋਇਆਗਾ, ਸਾਡਾ ਨਿਰਾਦਰ ਕੀਤਾ ਸੀ, ਉਦੋਂ ਤੱਕ ਚੁੱਪ ਨਹੀਂ ਬੈਠਾਂਗੇ, ਕਾਰਵਾਈ ਵੀ ਕਰਾਵਾਂਗੇ, ਪਰਚਾ ਵੀ ਕਰਾਵਾਂਗੇ, ਜੇਲ੍ਹ ਵੀ ਭੇਜਾਂਗੇ।
ਨਾ ਨਾ ਜਮੀ ਲੈ ਲੈ ਭੁੱਲ ਜੇ ਅੰਕ ਅੰਕ ਤੂੰ ਜੋ ਮਰਜ਼ੀ ਕਰ ਲਾ, ਅੰਕੁਰ ਨਰੂਲਾ ਨੂੰ ਕਹਿ ਠੋਕ ਕੇ ਮੈਂ ਕਹਿਣਾ ਅੰਕੁਰ ਨਰੂਲਾ ਸਿਰੇ ਦਾ ਪਖੰਡੀ ਹੈ, ਜਿਹੜਾ ਕੁਝ ਕਰਨਾ ਕਰੇ। ਮਾਫੀ ਨਾ ਅੱਜ ਮੰਗਾ, ਤੇਰੇ ਤੋਂ ਤਾਂ ਵੱਡੇ ਵੱਡੇ ਇੱਥੇ ਆ ਕੇ ਚਲੇ ਗਏ, ਨਾ ਮਾਫੀ ਅੱਜ ਮੰਗਾ ਨਾ ਮੰਗਾ ਕੱਲ।